Khanna ਦੇ ਨਜ਼ਦੀਕ ਹਜ਼ਰਤ ਬਾਬਾ ਪੀਰ ਬਖਸ਼ ਜੀ ਪਿੰਡ ਲਿਬੜਾ ਵਿਖੇ ਮਸ਼ਹੂਰ ਪੰਜਾਬੀ ਗਾਇਕ ਲੱਕੀ ਧੀਮਾਨ ਲਗਾਤਾਰ ਤੋਂ ਪਿੰਡ ਲਿਬੜਾ ਵਿਖੇ ਪੰਦਰਾਂ ਸਾਲਾਂ ਤੋਂ ਹਜ਼ਰਤ ਬਾਬਾ ਪੀਰ ਬਖਸ਼ ਜੀ ਦਰਗਾਹ ਤੇ ਸੇਵਾ ਕਰਦੇ ਆ ਰਹੇ ਹਨ ਗਾਇਕੀ ਦੇ ਤੌਰ ਤੇ। ਅੱਜ ਬਾਬਾ ਜੀ ਵੱਲੋਂ ਲੱਕੀ ਧੀਮਾਨ ਨੂੰ ਨਵੀਂ ਗੱਡੀ ਦਿੱਤੀ ਗਈ ਅਤੇ ਬਾਬਾ ਜੀ ਵੱਲੋਂ ਆਖਿਆ ਗਿਆ ਕਿ ਲੱਕੀ ਧੀਮਾਨ ਪੰਦਰਾਂ ਸਾਲਾਂ ਤੋਂ ਲਗਾਤਾਰ ਪੀਰਾਂ ਦੀ ਦਰਗਾਹ ਤੇ ਗਾਇਕੀ ਦੇ ਤੌਰ ਤੇ ਸੇਵਾ ਕਰਦੇ ਆ ਰਹੇ ਹਨ। ਖੁਸ਼ ਹੋ ਕੇ ਉਹਨਾਂ ਵੱਲੋਂ ਨਵੀਂ
ਲੱਕੀ ਧੀਮਾਨ ਜੀ ਨੂੰ ਸ਼ਹਿਰੋ ਸ਼ਹਿਰੀ ਦਾਤ ਬਖਸ਼ੀ ਆ। ਇਹ ਆਪ ਹੀ ਲਿਖਦੇ ਨੇ, ਆਪ ਹੀ ਸ਼ਹਿਰੋ ਸ਼ਹਿਰੀ ਕਰਦੇ ਨੇ ਤੇ ਇਲਾਕੇ ਦਾ ਮਾਣ ਵਧਾ ਰਹੇ ਮਾਲਕ ਇਸ ਤਰ੍ਹਾਂ ਹੀ।
ਇੰਟਰਨੈਸ਼ਨਲ ਕਲਾਕਾਰਾਂ ਦੇ ਨਾਲ ਜਾਂਦੇ ਨੇ ਸਾਡੇ ਲੱਕੀ ਧੀਮਾਨ ਜੀ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਇਹਨਾਂ ਦੀ ਹਰ ਇੱਕ ਜਾਇਜ਼।
ਬਹੁਤ ਹੀ ਵੱਡੀ ਆਸ਼ੀਰਵਾਦ ਦੇ ਕੇ ਕਾਰ ਬਖਸ਼ੀ ਹੈ ਸਾਡੇ ਲੱਕੀ ਧੀਮਾਨ ਨੂੰ, ਸਾਡੇ ਖੰਨੇ ਸ਼ਹਿਰ ਦੀ ਸ਼ਾਨ।
ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ, ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ, ਉੱਜੜੇ ਹੋਏ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ, ਭੁੱਖੇ ਸੌਣ ਵਾਲੇ ਬਾਬਾ ਅੱਜ ਰੱਜੇ ਹੋਏ ਨੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਨਜ਼ਦੀਕ ਹਜ਼ਰਤ ਬਾਬਾ ਪੀਰ ਬਖਸ਼ ਜੀ ਪਿੰਡ ਲਿਬੜਾ ਵਿਖੇ ਮਸ਼ਹੂਰ ਪੰਜਾਬੀ ਗਾਇਕ ਲੱਕੀ ਧੀਮਾਨ ਲਗਾਤਾਰ ਤੋਂ ਪਿੰਡ ਲਿਬੜਾ ਵਿਖੇ ਪੰਦਰਾਂ ਸਾਲਾਂ ਤੋਂ ਹਜ਼ਰਤ ਬਾਬਾ ਪੀਰ ਬਖਸ਼ ਜੀ ਦਰਗਾਹ ਤੇ ਸੇਵਾ ਕਰਦੇ ਆ ਰਹੇ ਹਨ ਗਾਇਕੀ ਦੇ ਤੌਰ ਤੇ। ਅੱਜ ਬਾਬਾ ਜੀ ਵੱਲੋਂ ਲੱਕੀ ਧੀਮਾਨ ਨੂੰ ਨਵੀਂ ਗੱਡੀ ਦਿੱਤੀ ਗਈ ਅਤੇ ਬਾਬਾ ਜੀ ਵੱਲੋਂ ਆਖਿਆ ਗਿਆ ਕਿ ਲੱਕੀ ਧੀਮਾਨ ਪੰਦਰਾਂ ਸਾਲਾਂ ਤੋਂ ਲਗਾਤਾਰ ਪੀਰਾਂ ਦੀ ਦਰਗਾਹ ਤੇ ਗਾਇਕੀ ਦੇ ਤੌਰ ਤੇ ਸੇਵਾ ਕਰਦੇ ਆ ਰਹੇ ਹਨ। ਖੁਸ਼ ਹੋ ਕੇ ਉਹਨਾਂ ਵੱਲੋਂ ਨਵੀਂ ਕਾਰ ਗਿਫਟ ਦਿੱਤੀ ਗਈ। ਲੱਕੀ ਧੀਮਾਨ ਵੱਲੋਂ ਵੀ ਬਾਬਾ ਜੀ ਦਾ ਧੰਨਵਾਦ ਕੀਤਾ ਗਿਆ।
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਜਗਦੇ ਨੇ ਸਦਾ ਫਕੀਰਾਂ ਦੇ। ਇਹ ਗੱਲ ਲੱਕੀ ਧੀਮਾਨ ਜੀ ਤੇ ਪੂਰੀ ਸਾਬਤ ਹੋ ਗਈ ਆ ਕਿ ਦਰਬਾਰ ਵੱਲੋਂ, ਦਰਬਾਰ ਦੀ ਕਿਰਪਾ ਵੱਲ- ਹੋਈ ਆ ਇਹਨਾਂ ਤੇ। ਅੱਜ ਜਿਹੜੀ ਆ ਫਸਟ ਗੱਡੀ ਡਿਲੀਵਰ ਹੋਈ ਆ ਵੈਨਿਊ ਦੀ, ਅਜੇ ਦੋ ਚਾਰ ਦਿਨ ਹੀ ਹੋਏ ਨੇ ਇਹ ਲਾਂਚ ਹੋਈ ਨੂੰ। ਇਹਨਾਂ ਦੇ ਦਰਬਾਰ ਦੀ ਬਹੁਤ ਵੱਡੀ ਕਿਰਪਾ ਹੈ। ਪੰਦਰਾਂ ਸੋਲਾਂ ਸਾਲਾਂ ਸਾਡੇ ਨਾਲ ਇਹ ਜੁੜੇ ਨੇ। ਮਾਲਕ ਇਸ ਤਰ੍ਹਾਂ ਹੀ ਇਹਨਾਂ ਨੂੰ ਸ- ਦਰਬਾਰ ਨਾਲ ਜੋੜ ਕੇ ਰੱਖੇ ਤੇ ਇਸ ਤਰ੍ਹਾਂ ਹੀ ਇਹ ਆਪਣੇ ਸ਼ਹਿਰੋ ਸ਼ਹਿਰੀ ਨਾਲ ਇਲਾਕੇ ਦਾ ਮਾਨ ਸਨਮਾਨ ਬਣੇ ਰਹਿਣ ਤੇ ਨਾਲ ਇਹਨਾਂ ਅਹ, ਇਹਨਾਂ ਦੇ ਇਹਨਾਂ ਦਾ ਨਾਲ ਸਾਡਾ ਵੀ ਮਾਨ ਸਨਮਾਨ ਇਸ ਤਰ੍ਹਾਂ ਹੀ ਬਰਕਰਾਰ ਰਹੇ। ਅਸੀਂ ਤਾਂ ਇਹੀ ਚਾਹੁੰਦੇ ਆ ਵੀ ਜਿਸ ਤਰ੍ਹਾਂ ਇਹਨਾਂ ਦੇ ਕਿਰਪਾ ਹੋਈ ਆ ਦਰਬਾਰ ਵੱਲੋਂ, ਜੋ ਵੀ ਇੱਥੇ ਸੰਗਤ ਆ ਰਹੀ ਆ, ਬਾਬਾ ਜੀ ਦੇ ਮਹਿਮਾਨ ਨੇ, ਮਾਲਕ ਸਭ ਤੇ ਆਪਣਾ ਕਰਮ ਕਰੇ। ਜਿਸ ਤਰ੍ਹਾਂ ਲੱਕੀ ਧੀਮਾਨ ਜੀ ਨੂੰ ਬਖਸ਼ਿਸ਼ ਹੋਈ ਆ, ਉਸੇ ਤਰ੍ਹਾਂ ਸਭ ਦੀਆਂ ਜਾਇਜ਼ ਜੋ ਮੁਰਾਦਾਂ ਨੇ ਪੂਰੀਆਂ ਕਰੇ ਤੇ ਮਾਲਕ ਸਭ ਨੂੰ ਸਿਹਤ ਤੇ ਕਾਮਯਾਬੀ ਦੇਵੇ ਤੇ ਜੋ ਵੀ ਮਤ- ਹੈਗਾ ਕਿ ਮਤਲਬ ਜਾਇਜ਼ ਅਮ, ਇਹਨਾਂ ਦੇ ਸੰਗਤ ਦੇ ਇੱਛਾਵਾਂ ਨੇ, ਉਹ ਪੂਰੀਆਂ ਕਰਨ ਦੀ ਬਖਸ਼ਿਸ਼ ਕਰੇ। ਜਿਸ ਤਰ੍ਹਾਂ ਲੱਕੀ ਧੀਮਾਨ ਜੀ ਨੂੰ ਸ਼ਹਿਰੋ ਸ਼ਹਿਰੀ ਦਾਤ ਬਖਸ਼ੀ ਆ, ਇਹ ਆਪ ਹੀ ਲਿਖਦੇ ਨੇ, ਆਪ ਹੀ ਸ਼ਹਿਰੋ ਸ਼ਹਿਰੀ ਕਰਦੇ ਆ ਤੇ ਇਲਾਕੇ ਦਾ ਮਾਣ ਵਧਾ ਰਹੇ। ਮਾਲਕ ਇਸ ਤਰ੍ਹਾਂ ਹੀ ਇਹਨਾਂ ਤੇ ਕਿਰਪਾ ਰੱਖੇ ਤੇ ਇਸ ਤਰ੍ਹਾਂ ਹੀ ਇਲਾਕੇ ਦਾ ਮਾਣ ਇਹ ਬਣੇ ਰਹਿਣ। ਬਾਕੀ ਹਜੇ ਤਾਂ ਮਾਲਕ ਨੇ ਛੋਟੀ ਜਿਹੀ ਦਾਤ ਦਿੱਤੀ ਆ, ਬਾਕੀ ਮਾਲਕ ਪਤਾ ਨਹੀਂ ਅੱਗੇ ਉਹ ਬਿਹਤਰ ਜਾਣਦਾ ਵੀ ਇਹਨਾਂ ਤੇ ਕੀ ਕਿਰਪਾ ਹੋਣੀ ਆ। ਉਹਦਾ ਇੱਕ ਭੇਤ ਆ। ਅਸੀਂ ਤਾਂ ਮਾਲ ਦਰਬਾਰ ਦੇ ਸੇਵਾਦਾਰ ਆ। ਮਾਲਕ ਨੇ ਸਾਨੂੰ ਸੇਵਾ ਬਖਸ਼ੀ ਹੋਈ ਆ, ਪਰ ਬਖਸ਼ਿਸ਼ ਜੋ ਇਹ ਹੋਈ ਆ ਅੱਜ ਲੱਕੀ ਧੀਮਾਨ ਜੀ ਦਰਬਾਰ ਵੱਲੋਂ ਹੋਈ ਆ। ਮਾਲਕ ਇਹਨਾਂ ਨੂੰ ਚ- ਸਦਾ ਇਹਨਾਂ ਦੀ ਚੜ੍ਹਦੀ ਕਲਾ 'ਚ ਰਹਿਣ ਤੇ ਇਹਨਾਂ ਦਾ ਇੱਕ ਮਸਲਾ ਜੋ ਹੈ ਉਹ ਵੀ ਮਾਲਕ ਬਿਹਤਰ ਜਾਣਦਾ ਹੈ। ਮਾਲਕ ਜਲਦੀ ਤੋਂ ਜਲਦੀ ਉਹ ਵੀ ਪੂਰੀ ਕਰਨ ਦੀ ਬਖਸ਼ਿਸ਼ ਕਰਨ। ਮੈਂ ਤਾਂ ਇਹੀ ਕਹੂੰਗਾ ਕਿ ਜਿਸ ਤਰ੍ਹਾਂ ਇਹਨਾਂ ਪੀਰਾਂ ਪੈਗੰਬਰਾਂ ਨੇ ਅ, ਇਨਸਾਨੀਅਤ ਪੈਦਾ ਕੀਤੀ, ਅਸੀਂ ਵੀ ਇਨ- ਚੰਗੇ ਇਨਸਾਨ ਬਣੇ ਤੇ ਇਨਸਾਨੀ ਪੈ- ਇਨਸਾਨੀਅਤ ਪੈਦਾ ਕਰੀਏ ਤੇ ਇਹਨਾਂ ਦੇ ਗੁਰੂਆਂ ਪੀਰਾਂ ਪੈਗੰਬਰਾਂ ਦੇ ਦੱਸੇ ਰਾਹ ਤੇ ਚੱਲਦੇ ਰਹੀਏ ਤੇ ਮਾਲਕ ਦੀ ਕਿਰਪਾ ਰਹੇ।
ਸਨਮਾਨ ਤਾਂ ਕਰਾਉਣ ਵਾਲੇ ਹੋਰ ਨੇ ਜੀ, ਸਾਡਾ ਤਾਂ ਨਾਂ ਆ ਗਿਆ, ਕਰਾਉਣ ਵਾਲੇ ਤਾਂ ਮਹਾਰਾਜ ਖੁਦ ਆਪ ਨੇ, ਹਨਾ ਜੀ। ਸੋ ਸਾਡੇ ਦਰਬਾਰ ਦੇ ਨਹੀਂ, ਸਾਡੇ ਇਲਾਕੇ ਦੀ ਸ਼ਾਨ ਨੇ। ਸੋ ਇੰਟਰਨੈਸ਼ਨਲ ਕਲਾਕਾਰਾਂ ਦੇ ਨਾਲ ਜਾਂਦੇ ਨੇ ਸਾਡੇ ਲੱਕੀ ਧੀਮਾਨ ਜੀ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹਨਾਂ ਦੀ ਹਰ ਇੱਕ ਜਾਇਜ਼ ਮਨੋਕਾਮਨਾ ਪੂਰੀ ਕਰੇ। ਇਹ ਛੋਟੀ ਜਿਹੀ ਸ਼ੁਰੂਆਤ ਹੋਈ ਆ ਦਰਬਾਰ ਹਜ਼ਰਤ ਬਾਬਾ ਪੀਰ ਬਖਸ਼ ਜੀ ਵੱਲੋਂ ਲੱਕੀ ਧੀਮਾਨ ਜੀ ਲਈ, ਤੇ ਇੱਥੇ ਜੁੜੀ ਹਰ ਸੰਗਤ ਦੀ ਹਰ ਇੱਕ ਜਾਇਜ਼ ਮ- ਮਨੋਕਾਮਨਾ ਬਾਬਾ ਜੀ ਆਪੇ ਪੂਰੀਆਂ ਕਰਨ।
ਕਿਵੇਂ ਸਬੱਬ ਬਣਿਆ ਜਿਹੜਾ ਇਹ ਕਾਰ ਦਾ, ਕਿਵੇਂ?
ਬਸ ਇੱਕ ਖਿਆਲ ਆਇਆ ਸੀ ਬੈਠੇ ਤੇ ਬੇਟੀ ਨਾਲ ਗੱਲ ਚੱਲ ਰਹੀ ਆ ਭੂਮਿਕਾ ਨਾਲ, ਤੇ ਕਹਿੰਦੀ ਬਾਬਾ ਜੀ ਅਸੀਂ ਵੀ ਸੋਚਣਾ ਜੀ ਵੱਡੀ ਕਾਰ ਲੈਣੀ ਆ। ਸੋ ਇਹ ਸੁਪਨਾ ਤਾਂ ਬੇਟੀ ਦਾ ਆ ਤੇ ਪੂਰਾ ਸਰਕਾਰਾਂ ਨੇ ਕਰਾਇਆ।
ਸਭ ਤੋਂ ਪਹਿਲਾਂ ਇਸ ਦਰਬਾਰ ਦਾ ਧੰਨਵਾਦ ਕਰਦੇ ਹਾਂ ਲਿਬੜੇ ਵਾਲੀ ਸਰਕਾਰ ਦਾ, ਜਿਨ੍ਹਾਂ ਨੇ ਬਹੁਤ ਹੀ ਵੱਡੀ ਆਸ਼ੀਰਵਾਦ ਦੇ ਕੇ ਕਾਰ ਬਖਸ਼ੀ ਹੈ ਸਾਡੇ ਲੱਕੀ ਧੀਮਾਨ ਨੂੰ, ਸਾਡੇ ਖੰਨੇ ਸ਼ਹਿਰ ਦੀ ਸ਼ਾਨ, ਮਿਊਜ਼ਿਕ ਡਾਇਰੈਕਟਰ। ਇਹਨਾਂ ਨੂੰ ਜਿੱਥੇ ਵੀ ਮਰਜ਼ੀ ਬੁਲਾ ਲਓ, ਸਾਡੇ ਦਰਬਾਰ ਨਾਲ ਵੀ ਜੁੜੇ ਹੋਏ ਨੇ, ਜੋ ਕਿ ਸਾਡਾ ਦਰਬਾਰ ਸੰਤ ਸਿੱਧ ਧਾਮ ਪੀਰਖਾਨਾ ਰੋਡ Khanna ਤੇ ਹੈ, ਉੱਥੇ ਵੀ ਹਾਜ਼ਰੀ ਲਵਾਉਂਦੇ ਨੇ। ਇਹ ਸਾਰੇ ਦਰਬਾਰਾਂ ਨੂੰ ਇੱਕੋ ਜਿਹਾ ਮੰਨਦੇ ਨੇ ਤੇ ਦਿਲੋਂ ਸੇਵਾ ਕਰਦੇ ਨੇ। ਤੇ ਇਸ ਦਰਬਾਰ ਦੇ ਨਾਲ ਲਿਬੜੇ ਵਾਲੀ ਸਰਕਾਰ ਨਾਲ ਪੰਦਰਾਂ ਵੀਹ ਸਾਲ ਹੋ ਗਏ ਨੇ ਜੁੜਿਆਂ ਨੂੰ, ਜਿੱਥੇ ਕਿ ਇਹ ਹਰ ਸਾਲ ਐਂਕਰੀ ਕਰਦੇ ਨੇ ਤੇ ਵੱਧ ਚੜ੍ਹ ਕੇ ਇਹਨਾਂ ਦਾ ਪੂਰਾ ਪਰਿਵਾਰ ਸੇਵਾ ਕਰਦਾ। ਅੱਜ ਸੇਵਾ ਦਾ ਫਲ ਮਿਲਿਆ ਇਹਨਾਂ ਦੀ ਬੇਟਾ ਨੂੰ।
ਬੇਸ਼ੱਕ ਬਿਲਕੁਲ।
ਜੈ ਕਰਾ ਲਿਬੜੇ ਵਾਲੀ ਸਰਕਾਰ ਦਾ।
ਸਭ ਤੋਂ ਪਹਿਲਾਂ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ ਮੈਂ ਜੈਕਾਰਾ ਲਾਉਂਗਾ। ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਕਿ ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ, ਸਾਈਕਲਾਂ ਤੋਂ ਸਾਨੂੰ ਅੱਜ ਕਾਰਾਂ ਦੇ ਦਿੱਤੀਆਂ, ਉੱਜੜੇ ਹੋਏ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ, ਭੁੱਖੇ ਸੌਣ ਵਾਲੇ ਬਾਬਾ ਅੱਜ ਰੱਜੇ ਹੋਏ ਨੇ, ਇੰਨਾ ਦਿੱਤਾ ਦਾਤਿਆ ਨਜ਼ਾਰੇ ਲੱਗੇ ਹੋਏ ਨੇ, ਨਜ਼ਾਰੇ ਲੱਗੇ ਹੋਏ ਨੇ, ਨਜ਼ਾਰੇ ਲੱਗੇ ਹੋਏ ਨੇ। ਦੇਣ ਨਹੀਂ ਦੇ ਸਕਦੇ ਦਰਬਾਰ ਦਾ, ਕਿਉਂਕਿ ਮਿਊਜ਼ਿਕ ਕਰਦੇ ਸੀ, ਥੋੜ੍ਹਾ ਥੋੜ੍ਹਾ ਗਾਉਂਦੇ ਸੀ। ਇਸ ਦਰਬਾਰ ਤੋਂ ਮੈਨੂੰ ਜੋ ਵੀ ਸਟੇਜ ਸੈਕਟਰੀ ਦੀ ਸ਼ੁਰੂਆਤ ਮੇਰੀ ਹੋਈ ਹੈ, ਉਸ ਤੋਂ ਬਾਅਦ ਸਟੈਪ ਬਾਏ ਸਟੈਪ ਬਾਬਾ ਜੀ ਦਾ ਇੰਨਾ ਕਰਮ ਹੋਇਆ। ਖੰਨੇ ਸ਼ਹਿਰ ਦੇ ਵਿੱਚ ਜਿੰਨੇ ਵੀ ਵੱਡੇ ਇਵੈਂਟ ਹੁੰਦੇ ਨੇ, ਜਿੰਨੇ ਵੀ ਧਾਰਮਿਕ ਫੰਕਸ਼ਨ ਜਾਗਰਣ ਹੁੰਦੇ ਨੇ, ਉੱਥੇ ਦਾਸ ਨੂੰ ਮੌਕਾ ਮਿਲਦਾ ਜਾਣ ਦਾ। ਇਸ ਦਰਬਾਰ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਜੇ ਬਾਬਾ ਜੀ ਚਾਹਣ ਇਹ ਰੰਕ ਤੋਂ ਰਾਜਾ ਬਣਾ ਦਿੰਦੇ ਨੇ, ਰਾਜੇ ਤੋਂ ਰੰਕ, ਕਿਉਂਕਿ ਮੇਰੇ ਬਾਬਾ ਜਬ ਦੇਨੇ ਪੇ ਆਤੇ तो ढेरों के ढेर देते हैं, जब लेने पे आते हैं तो ਚਮੜੀ ਵੀ ਉਧੇੜ लेते हैं। ਪਤਾ ਨਹੀਂ ਮੇਰਾ ਕਿਹੜਾ ਉਹ ਉਹ ਪਲ, ਮੇਰਾ ਕਿਹੜਾ ਸਮਾਂ ਬਾਬਾ ਜੀ ਦੇ ਦਿਲ ਦੇ ਵਿੱਚ ਜਗ੍ਹਾ ਕਰ ਗਿਆ ਕਿ ਬਾਬਾ ਜੀ ਨੇ ਮੈਨੂੰ ਐਡੀ ਬੜੀ ਸੌਗਾਤ ਦਿੱਤੀ। ਅਸੀਂ ਸਾਡਾ ਸਾਰਾ ਪਰਿਵਾਰ ਅੱਜ ਪਹੁੰਚਿਆ ਦਰਬਾਰ ਦੇ ਉੱਪਰ ਬਾਬਾ ਜੀ ਦਾ ਧੰਨਵਾਦ ਕਰਨ। ਔਰ ਜਿਹੜਾ ਅੱਜ ਇਹ ਰਾਤ ਦਾ ਪ੍ਰੋਗਰਾਮ ਸੀ, ਇਹ ਵੀ ਸਾਨੂੰ ਬਿਲਕੁਲ ਨਹੀਂ ਸੀ ਪਤਾ ਕਿ ਬਾਬਾ ਜੀ ਨੇ ਸਾਨੂੰ ਕੀ ਸਰਪ੍ਰਾਈਜ਼ ਦੇਣਾ। ਔਰ ਰਾਜਕੁਮਾਰ ਮੈਨੋ ਜੀ ਸਪੈਸ਼ਲੀ ਤੌਰ ਤੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ। ਓਮਕਾਰ ਸਿੰਘ ਸੱਤੂ ਜੀ, ਮੇਰੇ ਵੱਡੇ ਵੀਰ ਜੀ, ਇਹ ਵੀ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਨਾਮ ਹੈ। ਕਿਉਂਕਿ ਜੇ ਗੱਲ ਕਰੀਏ ਖੰਨੇ ਸ਼ਹਿਰ ਦੇ ਵਿੱਚ ਜਦੋਂ ਗਾਉਣਾ ਸ਼ੁਰੂ ਕੀਤਾ ਸੀ, ਰਾਜਕੁਮਾਰ ਮੈਨੋ ਜੀ ਦਰਬਾਰ ਤੇ ਖੜੇ ਆ, ਕਦੇ ਝੂਠ ਨਹੀਂ ਬੋਲਦੇ। ਇਹ ਸਾਨੂੰ ਥੋੜ੍ਹਾ ਥੋੜ੍ਹਾ ਮੌਕਾ ਦਿੰਦੇ ਸੀ ਮਾਈਕ ਫੜਨ ਦਾ। ਅਸੀਂ ਜਦੋਂ ਵੀ ਫੋਨ ਕਰਦੇ ਆ, ਉਸਤਾਦ ਜੀ ਕਹਿ ਕੇ ਮੈਨੋ ਸਾਹਿਬ ਨੂੰ ਫੋਨ ਕਰਦੇ ਆ, ਕਿਉਂਕਿ ਜਿੱਥੋਂ ਵੀ ਕੋਈ ਵੀ ਗੁਣ ਲੱਤਾ ਹੋਵੇ ਉਹ ਉਸਤਾਦ ਹੀ ਹੁੰਦਾ, ਚਾਹੇ ਕੋਈ ਛੋਟਾ ਜਿਹਾ ਗੁਣ ਹੋਵੇ। ਔਰ ਮੈਂ ਧੰਨਵਾਦ ਕਰਦਾ ਜਿੰਨੇ ਵੀ ਧਾਰਮਿਕ ਸੰਸਥਾਵਾਂ ਨੇ ਦਾਸ ਨੂੰ ਮੌਕਾ ਦਿੰਦੀਆਂ ਨੇ, ਕਿਉਂਕਿ ਇੰਨੇ ਜੋਗੇ ਤੇ ਹੈ ਨਹੀਂ। ਔਰ ਇਹ ਕਰਮ ਹੈ ਤੁਹਾਡੇ ਭਰਾਵਾਂ ਦਾ, ਭੈਣਾਂ ਦਾ। ਸੰਤ ਸਿੱਧ ਧਾਮ ਤੋਂ ਬਾਬਾ ਭਿੰਦਰ ਜੀ ਪਹੁੰਚੇ ਨੇ ਔਰ ਮਿਊਜ਼ਿਕ ਡਾਇਰੈਕਟਰ ਅੰਕੁਸ਼ ਜੀ ਔਰ ਸਾਡੇ ਪੰਜਾਬ ਪੁਲਿਸ ਤੋਂ ਸਾਡਾ ਵੀਰ ਔਰ ਸਾਡੇ ਅੰਕਲ ਜੀ ਸਾਰੇ ਪਹੁੰਚੇ ਨੇ, ਉਹਨਾਂ ਦਾ ਧੰਨਵਾਦ। ਗੱਦੀ ਨਸ਼ੀਨ ਬਾਬਾ ਜੀ ਸਾਡੇ ਸੁਰਿੰਦਰ ਜੀ, ਜੋ ਕਿ ਹੱਜ ਕਰਕੇ ਆਏ ਨੇ ਪਿੱਛੇ ਜੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਹੱਜ ਇੱਕ ਬਹੁਤ ਬੜੀ ਗੱਲ ਹੈ। ਔਰ ਸਾਡੇ ਵਿਕਰਮ ਬਖਸ਼ ਜੀ ਬਾਬਾ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਤੇ ਜੇ ਬਾਬਾ ਜੀ ਇਸ ਨੂੰ ਸ਼ੁਰੂਆਤ ਮੰਨਦੇ ਨੇ ਮੇਰੇ ਐਡੇ ਵੱਡੇ ਤੋਹਫੇ ਨੂੰ, ਤੇ ਅਸੀਂ ਬਹੁਤ ਵੱਡੀ ਉਮੀਦ ਲਾਈ ਇਸ ਦਰਬਾਰ ਤੇ, ਕਿਉਂਕਿ ਇਸ ਦਰਬਾਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ।
ਸ਼ੁਰੂਆਤ।
ਮੈਂ ਇੰਨਾ ਕਹਿ ਕੇ ਦਰਬਾਰ ਦੀ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ। ਮੈਂ ਚਰਨਾਂ ਦੀ ਧੂੜ ਆ ਸਾਰੀ ਸੰਗਤ ਦੇ। ਇਹ ਇਹ ਸੰਗਤ ਨੇ ਅੱਜ ਮੈਨੂੰ ਇੱਥੇ ਤੱਕ ਪਹੁੰਚਾਇਆ। ਮੇਰੀ ਤੇ ਔਕਾਤ ਸਾਈਕਲ ਦੀ ਵੀ ਨਹੀਂ ਸੀ। ਹਜ਼ਰਤ ਬਾਬਾ ਪੀਰ ਬਖਸ਼ ਦਾ ਇੱਕ ਵਾਰ ਫੇਰ ਦਿਲੋਂ ਮੈਂ ਧੰਨਵਾਦ ਕਰਦਾ। ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।